ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਇਸ ਸਮੇਂ ਅਸੀਂ ਸਰਸਾ ਨਦੀ ਦੇ ਬਿਲਕੁਲ ਕਿਨਾਰੇ ਤੇ ਖੜੇ ਹਾਂ। ਇਹ ਉਹ ਕਿਨਾਰਾ ਜਿਹੜਾ ਕਿ ਕੁੰਮਾ ਮਾਸ਼ਕੀ ਦੇ ਵੱਲ ਪੈਂਦਾ, ਇਸ ਤੋਂ ਦੂਜੇ ਪਾਸੇ ਪਰਿਵਾਰ ਵਿਛੋੜਾ ਸਾਹਿਬ ਆ, ਕਿਉਂਕਿ ਇਹ ਸਰਸਾ ਨਦੀ ਆ ਜਿਸ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜਿਹੜੇ ਉਹ ਪਾਰ ਨਹੀਂ ਕਰਦੇ, ਉਹ ਇਸ ਕਿਨਾਰੇ ਤੇ ਹੀ ਰਹਿ ਜਾਂਦੇ ਆ ਤੇ ਦੂਜੇ ਕਿਨਾਰੇ ਤੇ ਪੂਰਾ ਪਰਿਵਾਰ ਚਲੇ ਜਾਂਦਾ, ਜਿੱਥੇ ਜਾ ਕੇ ਵਿਛੋੜਾ ਹੋ ਜਾਂਦਾ। ਹਰ ਸਾਲ ਪਰਿਵਾਰ ਵਿਛੋੜੇ ਤੋਂ ਕੁੰਮਾ ਮਾਸ਼ਕੀ ਤੱਕ ਇੱਕ ਨਗਰ ਕੀਰਤਨ ਸਜਾਇਆ ਜਾਂਦਾ, ਜਿਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਨਗਰ ਕੀਰਤਨ ਹੈ ਜਿੱਥੇ ਕਿ ਸੰਗਤਾਂ ਜਿਹੜੀਆਂ ਨੇ ਉਹ ਪਾਲਕੀ ਸਾਹਿਬ ਦੇ ਨਾਲ ਇਸ ਸਰਸਾ ਨਦੀ ਨੂੰ ਪਾਰ ਕਰਦੀਆਂ ਨੇ, ਉਸ ਵੇਲੇ ਨੂੰ ਚੇਤੇ ਕਰਦੀਆਂ, ਉਹ ਅਹਿਸਾਸ ਨੂੰ ਕਾਇਮ ਕਰਦੀਆਂ ਨੇ, ਉਹ ਅਹਿਸਾਸ ਜਦ ਜਿਹੜੇ ਨੇ ਪੂਰੇ ਪਰਿਵਾਰ ਨੇ ਜਦ ਇਹ ਸਰਸਾ ਪਾਰ ਕੀਤੀ ਹੋਵੇਗੀ। ਹਾਲਾਂਕਿ ਹੁਣ ਇਸ ਦੀ ਚੌੜਾਈ ਜ਼ਿਆਦਾ ਨਹੀਂ ਰਹੀ, ਚੌੜਾਈ ਬਿਲਕੁਲ ਘਟ ਚੁੱਕੀ ਹੈ, ਪਰ ਉਹ ਕਹਿੰਦੇ ਨੇ ਕਿ ਉਸ ਸਮੇਂ ਇਸ ਦੀ ਚੌੜਾਈ ਦੋ ਤੋਂ ਢਾਈ ਕਿਲੋਮੀਟਰ ਸੀ ਤੇ ਇੱਕ ਵੱਡਾ ਜਿਹੜਾ ਜਿਹੜਾ ਵਕਵਾ ਸੀ ਜਿਹੜਾ ਪਾਰ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ, ਤਸਵੀਰਾਂ ਨੇ ਇੱਥੇ ਇਸ ਸਰਸਾ ਨਦੀ ਦੀਆਂ, ਜਿੱਥੇ ਕਿ ਜਿਹੜਾ ਆ ਪੂਰਾ ਪਰਿਵਾਰ ਜਿਹੜਾ ਆ ਉਹ ਵਿਛੜ ਜਾਂਦਾ ਹੈ, ਪੂਰਾ ਪਰਿਵਾਰ ਜਿਹੜਾ ਅਲੱਗ-ਅਲੱਗ ਹੋ ਜਾਂਦਾ, ਤਿੰਨ ਹਿੱਸਿਆਂ 'ਚ ਵੰਡਿਆ ਜਾਂਦਾ ਆ।
ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਾਭ ਰੰਗਾਏ।
ਅਹਿਸਾਸ ਵੀ ਤੁਸੀਂ ਜਿਹੜਾ ਉਹ ਕਰਕੇ ਦੇਖੋ ਕਿ ਉਹ ਸਮਾਂ ਕਿਵੇਂ ਦਾ ਹੋਵੇਗਾ। ਹਾਲਾਂਕਿ ਅੱਜ ਵੀ ਜਿਹੜਾ ਮੌਸਮ ਹੈ ਪੂਰਾ ਜਿਹੜਾ ਆ ਉਹ ਖਰਾਬ ਹੋਣ ਦੇ ਚਾਂਸ ਆ, ਪਰ ਉਸ ਸਮੇਂ ਕਹਿੰਦੇ ਨੇ ਕਿ ਇਹੀ ਜਿਹੜੇ ਦਿਨ ਸੀਗੇ ਤੇ ਨਦੀ ਪੂਰੇ ਉਫਾਨ ਤੇ ਸੀ, ਉੱਥੋਂ ਤੱਕ ਕਿ ਬਰਸਾਤ ਵੀ ਬੜੇ ਜ਼ੋਰਾਂ ਤੇ ਸੀ ਤੇ ਉਹ ਬਰਸਾਤ ਹੋਣ ਤੋਂ ਬਾਅਦ ਆਖਿਰਕਾਰ ਫਿਰ ਵੀ ਇਹ ਨਦੀ ਨੂੰ ਪਾਰ ਕਰਨਾ ਪਿਆ। ਹਾਲਾਂਕਿ ਬਹੁਤ ਸਾਰੇ ਜਿਹੜੇ ਸਿੰਘ ਸੀਗੇ ਉਹ ਇਸੇ ਨਦੀ ਵਿੱਚ ਬਹਿ ਗਏ ਸੀਗੇ, ਪਰ ਕਾਫੀ ਸਿੰਘ ਜਿਹੜੇ ਗੁਰੂ ਸਾਹਿਬ ਨਾਲ ਨਦੀ ਪਾਰ ਕਰਦੇ ਨੇ, ਉਹਦੇ ਦੂਸਰੇ ਕੰਨੇ ਚਲੇ ਜਾਂਦੇ ਨੇ, ਜਿੱਥੇ ਇਸ ਸਮੇਂ ਜਿਹੜੀਆਂ ਸੰਗਤਾਂ ਨਜ਼ਰ ਆ ਰਹੀਆਂ ਖੜੀਆਂ। ਦੂਸਰਾ ਜਿਹੜਾ ਪਾਸਾ ਆ ਨਦੀ ਦਾ, ਇਹ ਦੂਜੇ ਪਾਸੇ ਜਿਹੜਾ ਪਰਿਵਾਰ ਵਿਛੋੜਾ ਸਾਹਿਬ ਹੈ। ਪਰਿਵਾਰ ਵਿਛੋੜਾ ਸਾਹਿਬ ਉਹ ਥਾਂ ਜਿੱਥੋਂ ਤਿੰਨ ਹਿੱਸਿਆਂ ਦੇ ਵਿੱਚ ਜਿਹੜਾ ਆ ਪਰਿਵਾਰ ਵਿਛੜਦਾ, ਤਿੰਨ ਹਿੱਸੇ ਹੁੰਦੇ ਨੇ ਪਰਿਵਾਰ ਦੇ।
ਹਉ ਸਦ ਕੁਰਬਾਨੈ ਜਾਉ, ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਸੋ ਇਸ ਸਮੇਂ ਅਰਦਾਸ ਹੋ ਚੁੱਕੀ ਹੈ, ਅਰਦਾਸ ਹੋਈ ਹੈ ਤੇ ਅਰਦਾਸ ਹੋਣ ਤੋਂ ਬਾਅਦ ਹੁਣ ਪੂਰਾ ਨਗਰ ਕੀਰਤਨ ਹੈ ਜਿਹੜਾ ਉਹ ਨਦੀ ਨੂੰ ਜਿਹੜਾ ਪਾਰ ਕਰੇਗਾ। ਤਸਵੀਰਾਂ ਤੁਹਾਨੂੰ ਸਿੱਧੀਆਂ ਅਸੀਂ ਦਿਖਾ ਰਹੇ ਹਾਂ।
ਨਾਉ ਲੈਣ ਜੋ ਤੇਰਾ ਨਾਉ,
ਸੋ ਇਤਿਹਾਸਕ ਪਲ ਹੈ, ਇਤਿਹਾਸਕ ਪਲ ਨੂੰ ਤੁਸੀਂ ਦੇਖ ਰਹੇ ਹੋ। ਇਤਿਹਾਸਕ ਪਲ ਜਿਹੜਾ ਹੁਣ ਆ ਚੁੱਕਿਆ, ਜਿੱਥੇ ਕਿ ਪੂਰੀਆਂ ਸੰਗਤਾਂ ਪਾਲਕੀ ਸਾਹਿਬ ਅਗਵਾਈ ਦੇ ਵਿੱਚ ਜਿਹੜਾ ਇਸ ਨਦੀ ਨੂੰ ਹੁਣ ਪਾਰ ਕੀਤਾ ਜਾ ਰਿਹਾ ਆ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਇਸ ਸਮੇਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਪਾਲਕੀ ਸਾਹਿਬ ਦੇ ਅਲੌਕਿਕ ਨਜ਼ਾਰੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਨਦੀ ਨੂੰ ਪਾਰ ਕਰਨ ਦੀਆਂ, ਜਿੱਥੇ ਕਿ ਪੂਰੇ ਜਿਹੜਾ ਅਸੀਂ ਕਹਿ ਸਕਦੇ ਹਾਂ ਇੱਕ ਇਸ ਸਮੇਂ ਸੰਗਤਾਂ ਦਾ ਹਜੂਮ ਆ ਜਿਹੜਾ ਇਸ ਨਦੀ ਨੂੰ ਪਾਰ ਕਰਦਾ ਨਜ਼ਰ ਆ ਰਿਹਾ ਆ। ਸੋ ਤਸਵੀਰਾਂ ਨੇ ਇਸ ਸਮੇਂ ਸਰਸਾ ਨਦੀ ਦੀਆਂ, ਜਿੱਥੇ ਕਿ ਇਸ ਨੂੰ ਪਾਰ ਕੀਤਾ ਜਾ ਰਿਹਾ, ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਉਹ ਮੰਜ਼ਰ ਦਿਖਾ ਰਹੇ ਹਾਂ ਕਿ ਅੱਜ ਜਿਹੜੇ ਨੇ ਕਿਵੇਂ ਸਰਸਾ ਨਦੀ ਨੂੰ ਜਿਹੜਾ ਪਾਰ ਕੀਤਾ ਜਾ ਰਿਹਾ। ਪੂਰੀਆਂ ਸੰਗਤਾਂ ਇੱਥੇ ਜਿਹੜੀਆਂ ਨੇ ਇਸ ਨਦੀ ਨੂੰ ਪਾਰ ਕਰ ਰਹੀਆਂ ਨੇ।
ਕੁਰਬਾਨੇ ਜਾਊ, ਹਉ ਕੁਰਬਾਨੇ ਜਾਊ ਮਿਹਰਬਾਨਾ, ਹਉ ਕੁਰਬਾਨੇ ਜਾਊ।
ਬਹੁਤ ਜ਼ਿਆਦਾ ਠੰਡਾ ਪਾਣੀ ਆ ਜਿਹੜਾ ਠਾਰ ਰਿਹਾ ਆ, ਤੇ ਫਿਰ ਵੀ ਜਿਹੜੀਆਂ ਸੰਗਤਾਂ 'ਚ ਉਹਨਾਂ ਜਜ਼ਬਾ ਜੋਸ਼ ਹੈ, ਤੇ ਪਾਲਕੀ ਸਾਹਿਬ ਜਿਹੜੀ ਨਜ਼ਰ ਆ ਰਹੀ ਹੈ ਇਸ ਸਮੇਂ, ਤੇ ਪੂਰੀਆਂ ਸੰਗਤਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਤਸਵੀਰਾਂ ਇਸ ਸਮੇਂ ਸਰਸਾ ਨਦੀ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਉਹ ਪਲ ਦੀਆਂ ਦਿਖਾ ਰਹੇ ਹਾਂ ਜਦੋਂ ਇਸ ਪਲ ਨੂੰ ਹਰ ਕੋਈ ਜਿਹੜਾ ਜੀ ਰਿਹਾ ਆ, ਗੁਰੂ ਸਾਹਿਬ ਨੂੰ ਚੇਤੇ ਕਰ ਰਿਹਾ ਹੈ। ਇਹ ਅਲੌਕਿਕ ਨਜ਼ਾਰਾ ਹੈ, ਅਲੌਕਿਕ ਪਲ ਹੈ, ਤੇ ਅੱਜ ਇਸ ਪਲ ਦੀ ਗਵਾਹੀ ਜਿਹੜੀ ਉਹ ਭਰੀ ਜਾ ਰਹੀ ਹੈ।
ਤੇਰਾ ਨਾਉ ਲੈਣ ਜੋ ਤੇਰਾ ਨਾਉ, ਤਿਨਾ ਕੇ ਹਉ ਸਦ ਕੁਰਬਾਨੈ ਜਾਊ।
ਪਾਣੀ ਬੜਾ ਠੰਡਾ ਹੈ, ਕੀ ਕਹੋਗੇ ਨਾ ਚੇਤੇ ਕਰਦੇ ਇਸ ਪਲ ਨੂੰ?
ਬਸ ਮਿਹਰ ਵਾਹਿਗੁਰੂ ਦੀ, ਬਸ ਮਿਹਰ, ਬਸ ਹੋਰ ਕੋਈ ਬੰਦਾ ਨਹੀਂ ਕਰ ਸਕਦਾ ਬਾਹਰ, ਮਿਹਰ ਵਾਹਿਗੁਰੂ ਦੀ।
ਮਿਹਰ ਹੈ, ਬਿਲਕੁਲ ਵਾਹਿਗੁਰੂ ਦੀ ਮਿਹਰ ਹੈ, ਮਿਹਰ ਨਾਲ ਹੀ ਪਾਰ ਕੀਤਾ ਜਾ ਸਕਦਾ, ਆਮ ਬੰਦਾ ਜਿਹੜਾ ਇਸ ਨੂੰ ਪਾਰ ਨਹੀਂ ਕਰ ਸਕਦਾ। ਕਿਵੇਂ ਅੱਜ ਅਹਿਸਾਸ ਆ ਜਿਹੜਾ ਉਹ ਪਾਰ ਕਰਨ ਦਾ?
ਅਸੀਂ ਇਹੀ ਮਹਿਸੂਸ ਕਰਦੇ ਹਾਂ ਵੀ ਗੁਰੂ ਸਾਹਿਬ ਸਾਡੇ ਨਾਲ ਹੀ ਹਾਜ਼ਰ ਨਾਜ਼ਰ ਨੇ। ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਯਾਦ 'ਚ ਉਹੀ ਮਹਿਸੂਸ ਕਰ ਰਹੇ ਹਾਂ ਅਸੀਂ, ਭਾਵਨਾ ਨਾਲ ਮਹਿਸੂਸ ਕਰ ਰਹੇ ਹਾਂ ਵੀ ਉਹ ਸਾਡੇ ਨਾਲ ਹੀ ਵੀ ਸਰਸਾ ਨਦੀ ਪਾਰ ਕਰ ਰਹੇ ਆ।
ਛੋਟੇ ਛੋਟੇ ਸਾਹਿਬਜ਼ਾਦੇ ਸਾਡੇ ਵੀਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਕਿਸ ਤਰ੍ਹਾਂ ਕਿੰਨੇ ਬਿਖਮ ਰਸਤਿਆਂ ਦੇ ਵਿੱਚੋਂ, ਕਿੰਨੇ ਠੰਡੇ ਪਾਣੀ ਦੇ ਵਿੱਚੋਂ, ਕਿਸ ਸਮੇਂ ਦੇ ਵਿੱਚ ਜੰਗਲੀ ਰਾਹ ਦੇ ਵਿੱਚੋਂ, ਕਿਉਂਕਿ ਅੱਜ ਤਾਂ ਖੇਤ ਨੇ, ਉਸ ਵੇਲੇ ਜੰਗਲੀ ਰਾਹ ਸੀ, ਜੰਗਲੀ ਰਾਹ ਦੇ ਵਿੱਚੋਂ ਕਾਫੀ ਮੁਸ਼ਕਲਾਂ ਦੇ ਨਾਲ ਉਹਨਾਂ ਨੇ ਇਹ ਰਸਤਾ ਪਾਰ ਕਰਕੇ ਬਾਬਾ ਕੁਆਂ ਮਾਸ਼ਕੀ ਦੇ ਗੁਰਦੁਆਰਾ ਸਾਹਿਬ ਪਹੁੰਚੇ।
ਅਸੀਂ ਐਂ ਕਹਾਂਗੇ ਜਦ ਪਾਣੀ ਇੰਨਾ ਠੰਡਾ ਹੁੰਦਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਾਲਾਂ ਨਾਲ ਕਿੱਦਾਂ ਲੰਘੇ ਹੋਣੇ ਆ ਇੰਨੇ ਠੰਡੇ ਪਾਣੀ 'ਚੋਂ, ਕਿੱਦਾਂ ਕਹਿ ਸਕਦੇ ਅਸੀਂ?
ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ,
ਸੋ ਬਹੁਤ ਸਾਰੀ ਸੰਗਤਾਂ ਨੇ ਇਸ ਨਦੀ ਨੂੰ ਪਾਰ ਕੀਤਾ, ਉਸ ਵੇਲੇ ਦਾ ਅਹਿਸਾਸ ਕੀਤਾ ਹੈ, ਜਿਹੜੇ ਅਹਿਸਾਸ ਨੂੰ ਅੱਜ ਅਸੀਂ ਵੀ ਮਾਣਿਆ ਹੈ ਇੱਥੇ ਸੰਗਤਾਂ ਦੇ ਨਾਲ ਕਿ ਕਿਵੇਂ ਇਸ ਨਦੀ ਨੂੰ ਉਸ ਸਮੇਂ ਪਾਰ ਕੀਤਾ ਗਿਆ ਹੋਵੇਗਾ। ਤੇ ਇਸ ਨਦੀ ਨੂੰ ਜਿਹੜੀ ਕਿ ਬਹੁਤ ਜ਼ਿਆਦਾ ਚੌੜੀ ਸੀ, ਬਹੁਤ ਜ਼ਿਆਦਾ ਉਫਾਨ ਤੇ ਸੀ, ਪਰ ਅੱਜ ਸ਼ਾਂਤ ਹੈ ਤੇ ਫਿਰ ਵੀ ਉਨੀ ਓ ਠੰਡੀ ਹੈ। ਤੇ ਅੱਜ ਇਸ ਨੂੰ ਚੇਤੇ ਕਰਦਿਆਂ ਹੋਇਆਂ, ਜਾਪ ਕਰਦਿਆਂ ਹੋਇਆਂ ਸੰਗਤਾਂ ਨੇ ਉਸ ਵੇਲੇ ਦਾ ਅਹਿਸਾਸ ਕੀਤਾ ਹੈ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news.